ਕਈਆਂ ਨੂੰ ਬਹੁਤ ਔਖੇ ਲਗਦੇ ਹੁੰਦੇ ਸੀ ਅਸੀਂ ਕਿਸੇ time ਸਾਡੇ ਕੋਲ ਨਹੀਂ ਸੀ ਹੁੰਦੀ ਗੱਡੀ। ਜਿਵੇਂ ਜਿਵੇਂ ਸਾਡਾ fam ਵਧੀਆ ਨਾਲੇ ਵੱਧ ਗਏ ਸਾਡੇ ਮਸਲੇ ਨਾਲੇ ਵਧਾ ਲਏ ਅਸਲੇ। ਜਿਵੇਂ ਜਿਵੇਂ ਸਾਡਾ fam ਵਧੀਆ ਨਾਲੇ ਵੱਧ ਗਏ ਸਾਡੇ ਮਸਲੇ ਨਾਲੇ ਵਧਾ ਲਏ ਅਸਲੇ। ਤੇ ਗੱਡੀ ਵਿੱਚ ਰੱਖਿਆ 4 ਅਸਲੇ, ਲੋਕੀ ਡਰ ਡਰ ਜਾਂਦੇ ਆ ਵੇਖ ਸਾਡੇ ਕੋਲ ਅਸਲੇ। weapon ਅਸੀਂ ਕਦੇ ਨਹੀਂ ਰੱਖੇ ਸੀ, ਰੱਖਣੇ ਅਓਦੌ ਪੈ ਗਏ ਜਦੋਂ ਅਸੀਂ ਚਰਚਾ ਵਿੱਚ ਆ ਗਏ। ਓਸ ਲਈ ਰੱਖਣੇ ਪੈਂਦੇ ਗੱਡੀ ਚਾਰ ਚਾਰ ਅਸਲੇ। weapon ਨੀ ਬਹੁਤ ਤਰਿਆਂ ਦੇ ਹੁੰਦੇ ਆ ਜਿਵੇਂ ਚਾਕੂ ਛੂਰੀ। ਅਸੀਂ ਰੱਖੀਏ ਕਲੀ ਦੂਨਾਲੀ ਵਿੱਚ ਬਹਿ ਕੇ ਗੱਡੀ ਦੇ ਕਾਲੀ ਚਾਲੌਦੈ ਦੂਨਾਲੀ। ਕਿਸੇ ਤੇ ਭਰੋਸਾ ਨਾ ਕਰੀਏ, ਕਲਾ ਅਸਲੇ ਤੇ ਰੱਖਿਆ ਭਰੋਸਾ ਭਰੋਸਾ ਭਰੋਸਾ। ਕਿਸੇ ਕਈਆਂ ਨੂੰ ਅਸੀਂ ਲੱਗਦੇ ਸੀ ਔਖੇ, ਹੋਏ ਉਹੀ ਲੋਕ ਆ ਕੇ ਕਰਨ ਜੀ ਜੀ। ਜਿਵੇਂ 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 ਸਾਡਾ ਵਧੀਆ, ਜਿਵੇਂ ਜਿਵੇਂ ਸਾਡਾ ਮਸਲੇ ਨਾ ਵਧੀਆ, ਜਿਵੇਂ ਜਿਵੇਂ ਸਾਡਾ fam ਵਧੀਆ ਨਾ ਵੱਧ ਗਏ ਸਾਡੇ ਮਸਲੇ ਨਾਲੇ ਵਧਾ ਲਏ ਅਸਲੇ। ਜਿਵੇਂ ਜਿਵੇਂ ਸਾਡਾ fam ਵਧੀਆ ਨਾ ਵੱਧ ਗਏ ਸਾਡੇ ਮਸਲੇ ਨਾਲੇ ਵਧਾ ਲਏ ਅਸਲੇ। ਗੱਡੀ ਵਿੱਚ ਰੱਖਿਆ 4 ਅਸਲੇ, ਲੋਕੀ ਡਰ ਡਰ ਜਾਂਦੇ ਆ ਵੇਖ ਸਾਡੇ ਕੋਲ ਅਸਲੇ। weapon ਅਸੀਂ ਕਦੇ ਨਹੀਂ ਰੱਖੇ ਸੀ, ਰੱਖਣੇ ਅਓਦੌ ਪੈ ਗਏ ਜਦੋਂ ਅਸੀਂ ਚਰਚਾ ਵਿੱਚ ਆ ਗਏ। ਓਸ ਲਈ ਰੱਖਣੇ ਪੈਂਦੇ ਗੱਡੀ ਚਾਰ ਚਾਰ ਅਸਲੇ। weapon ਨੀ ਬਹੁਤ ਤਰਿਆਂ ਦੇ ਹੁੰਦੇ ਆ ਜਿਵੇਂ ਚਾਕੂ ਛੂਰੀ। ਅਸੀਂ ਰੱਖੀਏ ਕਲੀ ਦੂਨਾਲੀ ਵਿੱਚ ਬਹਿ ਕੇ ਗੱਡੀ ਦੇ ਕਾਲੀ ਚਾਲੌਦੈ ਦੂਨਾਲੀ। ਕਿਸੇ ਤੇ ਭਰੋਸਾ ਨਾ ਕਰੀਏ, ਕਲਾ ਅਸਲੇ ਤੇ ਰੱਖਿਆ ਭਰੋਸਾ ਭਰੋਸਾ ਭਰੋਸਾ। ਕਿਸੇ ਕਈਆਂ ਨੂੰ ਅਸੀਂ ਲੱਗਦੇ ਸੀ ਔਖੇ, ਹੁਣ ਉਹੀ ਲੋਕ ਆ ਕੇ ਕਰਨ ਜੀ ਜੀ। ਹੁਣ ਉਹੀ ਉਹੀ ਆ ਕੇ ਕਰਨ ਜੀ ਜੀ। weapon ਅਸੀਂ ਕਦੇ ਨਹੀਂ ਰੱਖੇ ਸੀ, ਰੱਖਣੇ ਅਓਦੌ ਪੈ ਗਏ ਜਦੋਂ ਅਸੀਂ ਚਰਚਾ ਵਿੱਚ ਆ ਗਏ। ਓਸ ਲਈ ਰੱਖਣੇ ਪੈਂਦੇ ਗੱਡੀ ਚਾਰ ਚਾਰ ਅਸਲੇ। weapon ਨੀ ਬਹੁਤ ਤਰਿਆਂ ਦੇ ਹੁੰਦੇ ਆ ਜਿਵੇਂ ਚਾਕੂ ਛੂਰੀ। ਅਸੀਂ ਰੱਖੀਏ ਕਲੀ ਦੂਨਾਲੀ ਵਿੱਚ ਬਹਿ ਕੇ ਗੱਡੀ ਦੇ ਕਾਲੀ ਚਾਲੌਦੈ ਦੂਨਾਲੀ। ਕਿਸੇ ਤੇ ਭਰੋਸਾ ਨਾ ਕਰੀਏ, ਕਲਾ ਅਸਲੇ ਤੇ ਰੱਖਿਆ ਭਰੋਸਾ ਭਰੋਸਾ ਭਰੋਸਾ। ਕਿਸੇ ਕਈਆਂ ਨੂੰ ਅਸੀਂ ਲੱਗਦੇ ਸੀ ਔਖੇ, ਹੁਣ ਉਹੀ ਲੋਕ ਆ ਕੇ ਕਰਨ ਜੀ ਜੀ।